ਕਬੀਰ ਮਰਤਾ ਮਰਤਾ ਜਗ ਮੂਆ, ਮਰ ਪੀ ਨਾ ਜਾਣਿਆ ਕੋਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਆ ਕਿ ਨਿਰੀ ਦੁਨੀਆ ਦਾ ਵਪਾਰੀ ਜਗਤ ਹਰ ਵੇਲੇ ਮੌਤ ਦੇ ਸਹਿਮ ਦਾ ਦਬਾਇਆ ਹੋਇਆ ਹੈ, ਭਾਵ ਦਿਨ ਰਾਤ ਮਰ ਰਿਹਾ ਹੈ, ਪਰ ਅਸਲੀ ਮਰਨਾ ਕਿਸੇ ਨੂੰ ਆਇਆ ਹੀ ਨਾ। ਕਿਸੇ ਧਿਰ ਨੂੰ ਵੀ ਸਮਝ ਨਹੀਂ ਆਉਂਦੀ ਕਿ ਮੌਤ ਦਾ ਸਹਿਮ ਹੈ ਜਿਹੜਾ ਉਹ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਐਸੇ ਮਰਨੇ ਜੋ ਮਰੈ, ਬਹੁਰ ਨਾ ਮਰਨਾ ਹੋਏ। ਕਬੀਰ ਸਾਹਿਬ ਜੀ ਫਿਰ ਸਮਝਾਉਂਦੇ ਆ ਕਿ ਸਾਧ ਸੰਗਤ ਵਿੱਚ ਮਾਲਕ ਦੀ ਸਿਫਤ ਸਲਾਹ ਕਰਕੇ ਜੋ ਮਨੁੱਖ ਜਿਉਂਦਾ ਹੀ ਮਰਦਾ ਹੈ, ਭਾਵ ਜਿਉਂਦੇ ਜੀ ਮਰਨਾ ਕੀ ਹੈ? ਸਾਧ ਸੰਗਤ ਵਿੱਚ ਜੁੜ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਜੋ ਮਨੁੱਖ ਜਿਉਂਦਾ ਹੀ ਮਰਦਾ ਹੈ, ਦੁਨੀਆ ਵੱਲੋਂ ਮੋਹ ਤੋੜਦਾ ਹੈ, ਉਹਨੂੰ ਫਿਰ ਇਹ ਸਹਿਮ ਨਹੀਂ ਰਹਿੰਦਾ, ਇਹ ਡਰ ਨਹੀਂ ਰਹਿੰਦਾ। ਫਿਰ ਕਬੀਰ ਸਾਹਿਬ ਜੀ ਸਮਝਾਉਂਦੇ ਆ ਕਿ ਇਹ ਜਨਮ ਕਿੰਨਾ ਅਮੋਲਕ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨਾ ਲਾਗੈ ਡਾਰ। ਕਬੀਰ ਸਾਹਿਬ ਜੀ ਦੱਸਦੇ ਹਨ ਕਿ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ ਹੈ। ਜੇ ਪਰਮਾਤਮਾ ਦਾ ਨਾਮ ਵਿਸਾਰ ਕੇ ਕੇਵਲ ਦੁਨੀਆ ਦੇ ਕੰਮਾਂ ਵਿੱਚ ਲੱਗ ਕੇ ਇੱਕ ਵਾਰੀ ਹੱਥੋਂ ਨਿਕਲ ਗਿਆ ਤਾਂ ਫਿਰ ਮੁੜ ਕੇ ਹੱਥ ਨਹੀਂ ਆਉਂਦਾ। ਆਖੋ ਸਤਨਾਮ। ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਜਿਵੇਂ ਜੰਗਲ ਦੇ ਰੁੱਖਾਂ ਦੇ ਪੱਕੇ ਹੋਏ ਫਲ ਜਦੋਂ ਜ਼ਮੀਨ ਉੱਤੇ ਡਿੱਗ ਪੈਂਦੇ ਹਨ, ਟਾਹਣੀ ਨਾਲੋਂ ਟੁੱਟਿਆ ਹੋਇਆ ਫਲ ਕਦੇ ਮੁੜ ਕੇ ਟਾਹਣੀ ਨਾਲ ਨਹੀਂ ਲੱਗਦਾ। ਇਸੇ ਤਰ੍ਹਾਂ ਬੀਤਿਆ ਹੋਇਆ ਸਮਾਂ ਮੁੜ ਕੇ ਕਦੇ ਹੱਥ ਵਿੱਚ ਨਹੀਂ ਆਉਂਦਾ। ਆਖੋ ਸਤਨਾਮ।
ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਵ ਪਾਈਐ, ਜੋ ਪਹਿਲੇ ਤਜੈ ਸਰੀਰ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਇਸ ਮਨੁੱਖਾ ਜਨਮ ਦਾ ਅਸਲ ਮਨੋਰਥ ਪਰਮਾਤਮਾ ਦੀ ਪ੍ਰਾਪਤੀ ਹੈ। ਇਸ ਦੀ ਖਾਤਰ ਇਹ ਜ਼ਰੂਰੀ ਹੈ ਕਿ ਪਰਮਾਤਮਾ ਦਾ ਸਿਮਰਨ ਕਰਨਾ, ਬੰਦਗੀ ਕਰਨੀ, ਭਜਨ ਕਰਨਾ, ਪਰਮਾਤਮਾ ਦੇ ਗੁਣ ਗਾਏ ਜਾਣ। ਹੈ ਕਬੀਰ, ਸਦਾ ਇਉਂ ਹੀ ਆਖ ਕੇ ਹੇ ਪ੍ਰਭੂ ਤੂੰ ਹੀ ਸਭ ਤੋਂ ਵੱਡਾ ਹੈ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਮ ਕਬੀਰ। ਕਿ ਤੂੰ ਹੀ ਸਭ ਤੋਂ ਵੱਡਾ ਹੈ, ਤੇਰਾ ਨਾਮ ਹੀ ਸਭ ਤੋਂ ਵੱਡਾ ਹੈ, ਉੱਤਮ ਹੈ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜੈ ਸਰੀਰ। ਪਰ ਇਸ ਸਿਲਸਿਲਾ ਦੇ ਨਾਲ ਨਾਲ ਜੇ ਤੂੰ ਪਹਿਲਾਂ ਆਪਣੇ ਸਰੀਰ ਦਾ ਮੋਹ ਤਿਆਗ ਦੇਵੇਂ, ਤਦੋਂ ਹੀ ਪਰਮਾਤਮਾ ਦਾ ਨਾਮ ਨਾਮ ਰੂਪ ਰਤਨ ਤੇਰੀ ਝੋਲੀ ਵਿੱਚ ਪੈ ਸਕਦਾ ਹੈ। ਆਖੋ ਸਤਨਾਮ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਾਕੈ ਕੋਏ। ਸਰੀਰ ਤਜਣ ਦਾ ਭਾਵ ਕੀ ਹੈ? ਸਰੀਰ ਤਿਆਗਣ ਦਾ ਭਾਵ ਕੀ ਹੈ? ਕਿ ਦੁਨੀਆ ਦੀ ਖਾਤਰ ਗਿਲੇ ਗੁਜ਼ਾਰੀ ਨਾ ਕਰਦੇ ਰਹੀਏ। ਦੁਨੀਆ ਦੇ ਲਾਲਚ ਵਿੱਚ ਫਸਿਆ ਹੋਇਆ ਜੋ ਕੁਝ ਤੂੰ ਆਖਦਾ ਹੈ ਉਹ ਨਹੀਂ ਹੋ ਸਕਦਾ ਹੈ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਤੇਰੇ ਕਰਨ ਨਾਲ, ਤੇਰੇ ਕਹਿਣ ਨਾਲ ਕੁਝ ਵੀ ਨਹੀਂ ਹੁੰਦਾ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਾਕੈ ਕੋਈ। ਸਿਫਤ ਸਲਾਹ ਕਰਨ ਦੇ ਨਾਲ ਨਾਲ ਇਹ ਵੀ ਯਕੀਨ ਰੱਖ ਕਿ ਬਖਸ਼ਿਸ਼ ਕਰਨ ਵਾਲੇ ਪ੍ਰਭੂ ਜੋ ਬਖਸ਼ਿਸ਼ਾਂ ਜੀਵਾਂ ਉੱਤੇ ਕਰਦੇ ਹਨ, ਉਹਨਾਂ ਨੂੰ ਕੋਈ ਹੋਰ ਜੀਵ ਨਾ ਵਧਾ ਸਕਦਾ ਹੈ ਤੇ ਨਾ ਘਟਾ ਸਕਦਾ ਹੈ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਆ, ਤੂੰ ਉਹਦੀ ਰਜ਼ਾ ਵਿੱਚ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਸਿੱਖ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨਾ ਕੋਏ। ਜੋ ਮਨੁੱਖ ਦੁਨੀਆ ਨਾਲ ਮੋਹ ਕਰਨ ਵਾਲਾ ਹੈ, ਉਹ ਉਸ ਕਸੌਟੀ ਉੱਤੇ ਖਰਾ ਸਾਬਤ ਨਹੀਂ ਉਤਰ ਸਕਦਾ, ਕਿਉਂਕਿ ਪਰਮਾਤਮਾ ਦੀ ਕਸੌਟੀ ਦੇ ਉੱਪਰ ਝੂਠਾ ਬੰਦਾ ਕਦੇ ਟਿਕ ਨਹੀਂ ਸਕਦਾ।
ਉਹ ਕਸੌਟੀ ਉੱਤੇ ਖਰਾ ਸਾਬਤ ਨਹੀਂ ਉਤਰ ਸਕਦਾ, ਜਿਸ ਦੇ ਰਾਹੀਂ ਮਨੁੱਖ ਦੀ ਪ੍ਰਭੂ ਨਾਲ ਸੱਚੀ ਪ੍ਰੀਤ ਪਰਖੀ ਜਾਂਦੀ ਹੈ, ਜਦੋਂ Guru ਕਸਵੱਟੀਆਂ ਲਾ ਕੇ ਵੇਖਦਾ ਹੈ। ਤੇ ਫਿਰ ਉਸ ਕਸਵੱਟੀ ਨੂੰ, ਉਸ ਕਸੌਟੀ ਨੂੰ ਸਹਿੰਦਾ ਕੌਣ ਹੈ? ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਉਸ ਮਾਲਕ ਨਾਲ ਪ੍ਰੀਤ ਦੀ ਪਰਖ ਵਿੱਚ ਉਹੀ ਮਨੁੱਖ ਪੂਰਾ ਉਤਰਦਾ ਹੈ ਜੋ ਦੁਨੀਆ ਦੇ ਮੋਹ ਵੱਲੋਂ ਮਰ ਕੇ ਧਰਮ ਦੇ ਦੀਨ ਦੇ ਪਿਆਰ ਵਿੱਚ ਜਿਉ ਰਿਹਾ ਹੈ, ਭਾਵ ਆਪਾ ਭਾਵ ਮਿਟਾ ਕੇ ਪਰਮਾਤਮਾ ਦੀ ਯਾਦ ਵਿੱਚ ਜਿਉਂਦਾ ਹੈ। ਕਬੀਰਾ ਊਜਲ ਪਹਿਰੈ ਕਾਪਰੇ, ਪਾਨ ਸੁਪਾਰੀ ਖਾਹੇ, ਏਕਸ ਹਰਿ ਕੇ ਨਾਮ ਬਿਨਾ ਬਾਂਦੇ ਜਮਪੁਰ ਜਾਹੇ। ਕਬੀਰ ਉਜਲ ਪਹਿਰੇ ਕਾਪਰੇ, ਭਾਵ ਸਾਫ ਸੁਥਰੇ ਚਿੱਟੇ ਵਧੀਆ। ਨਿਰੀ ਦੁਨੀਆ ਦੇ ਵਪਾਰੀ ਬੰਦੇ ਆਪਣੇ ਆਪ ਦੀ ਸ਼ੂਕਾ ਸ਼ਾਕੀ ਵਾਸਤੇ ਵਧੀਆ ਕੱਪੜੇ ਪਹਿਨਦੇ ਐ ਤੇ ਵਧੀਆ ਬ੍ਰਾਂਡਡ ਕੱਪੜੇ ਪਾਉਂਦੇ ਐ, ਪਾਨ ਸੁਪਾਰੀਆਂ ਖਾਂਦੇ ਐ। ਪਰ ਕਬੀਰ ਸਾਹਿਬ ਜੀ ਕਹਿੰਦੇ, ਉਹ ਭੋਲਿਆ, ਏਕਸ ਹਰ ਕੇ ਨਾਮ ਬਿਨ, ਵੇਖ ਇਸ ਸਰੀਰ ਨੂੰ ਸਜਾਈ ਰੱਖਣ ਦੇ ਮੋਹ ਨਾਲ ਬੱਝੇ ਹੋਏ ਬੰਦੇ ਮੌਤ ਆਦਿਕ ਦੇ ਸਹਿਮ ਵਿੱਚ ਟਿਕ ਜਾਂਦੇ ਆ, ਕਿਉਂਕਿ ਉਹ ਪਰਮਾਤਮਾ ਦੇ ਨਾਮ ਤੋਂ ਵਾਂਝੇ ਰਹਿੰਦੇ ਆ ਤੇ ਧਰਮ ਵਿਸਾਰ ਕੇ ਦੁਨੀ ਦਾ ਮੋਹ ਹਰ ਹਾਲਤ ਵਿੱਚ ਦੁਖਦਾਈ ਹੁੰਦਾ ਹੈ। ਉਹ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾਂ। ਕਬੀਰਾ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਪਾਰ। ਵੇਖ, ਇੱਕ ਬਹੁਤ ਹੀ ਪੁਰਾਣਾ ਜਹਾਜ਼ ਹੋਵੇ ਜਿਹਦੇ ਵਿੱਚ ਹਜ਼ਾਰਾਂ ਛੇਕ ਹੋਣ, ਹਜ਼ਾਰਾਂ ਗਲੀਆਂ ਛੇਕ ਫੁੱਟੇ ਪਏ ਹੋਣ, ਪੁਰਾਣਾ ਜਹਾਜ਼ ਹੋਵੇ, ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਤੇ ਉਹ ਡੁੱਬ ਜਾਂਦਾ ਹੈ। ਹਰੂਏ ਹਰੂਏ ਤਿਰ ਗਏ ਡੁੱਬੇ ਜਿਨ ਸਿਰ ਭਾਰ। ਕਹਿੰਦੇ ਇਸ ਜਹਾਜ਼ ਦੇ ਮੁਸਾਫਰਾਂ ਵਿੱਚੋਂ ਸਿਰਫ ਉਹੀ ਬੰਦੇ ਤਰ ਕੇ ਪਾਰ ਲੰਘ ਜਾਂਦੇ ਆ ਜਿਨ੍ਹਾਂ ਨੇ ਕੋਈ ਭਾਰ ਨਹੀਂ ਚੁੱਕਿਆ। ਭਾਰ ਜਿਨ੍ਹਾਂ ਦੇ ਸਿਰਾਂ ਉੱਤੇ ਭਾਰ ਹੁੰਦਾ ਉਹ ਭਾਰ ਹੇਠ ਦੱਬੇ ਜਾਂਦੇ ਆ। ਜਿਨ੍ਹਾਂ ਦੇ ਜੀਵਨ ਵਿੱਚ ਛੇਕ ਹੁੰਦੇ ਆ ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਆ। ਜਿਨ੍ਹਾਂ ਦੇ ਜੀਵਨ ਵਿੱਚ ਜੀਵਨ ਵਿੱਚ ਛੇਕ ਨਹੀਂ ਹੁੰਦੇ ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਆ। ਆਖੋ ਸਤਨਾਮ। ਵੇਖ ਕਬੀਰ ਸਾਹਿਬ ਜੀ ਕਹਿੰਦੇ ਆ, ਭਲਿਆ ਚੇਤੇ ਰੱਖ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਕਾਸ, ਏ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਕਬੀਰ ਹਾਡ ਜਰੇ ਜਿਉ ਲਾਕਰੀ, ਦੇਖ ਸਰੀਰ ਤੂੰ ਚਿਖਾ ਤੇ ਪਾਇਆ ਹੈ, ਇਹ ਹੱਡ ਲੱਕੜਾਂ ਵਾਂਗ ਸੜਦੇ ਐ ਤੇ ਕੇਸ ਹੈ ਜਿਹੜੇ ਪਤਾ ਹੀ ਨਹੀਂ ਲੱਗਦਾ ਘਾਹ ਵਾਂਗੂ ਕਿਹੜੇ ਵੇਲੇ ਸੜ ਜਾਂਦੇ। ਵੱਡੇ ਵੱਡੇ ਵੇਖੇ ਆ ਦੁਨੀਆ ਤੇ, ਜਿਹੜੀਆਂ ਸੂਰਤਾਂ ਚੜ੍ਹਦੀਆਂ ਬੱਗੀਆਂ ਤੇ ਕਦੇ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ, ਜਿਹੜੀਆਂ ਜ਼ੁਲਫਾਂ ਨੂੰ ਅਤਰ ਫਰੇਰ ਲੱਗਦਾ ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ, ਚੁੱਪਚਾਪ ਸੌਂਗੀਆਂ ਗਿਆਰਿਆਂ ਤੇ ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ, ਘੋੜੀ ਕਾਠ ਦੀ ਚੜ੍ਹ ਪਰਦੇਸ ਗਈਆਂ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹਾੜ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਕਾਸ। ਤੇ ਕਬੀਰ ਸਾਹਿਬ ਜੀ ਵੇਖ ਕੇ ਉਦਾਸ ਹੋ ਗਏ, ਹੈਰਾਨ ਹੋ ਗਏ। ਏ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਕਬੀਰ ਸਾਹਿਬ ਇਹ ਸਾਰੇ ਸੰਸਾਰ ਨੂੰ ਸੜਦਿਆਂ ਵੇਖ ਕੇ, ਭਾਵ ਇਹ ਵੇਖ ਕੇ ਕਿ ਸਭ ਜੀਵਾਂ ਦਾ ਇਸ ਸਰੀਰ ਨਾਲੋਂ ਵਿਛੋੜਾ ਆਖਰ ਜ਼ਰੂਰ ਹੋ ਜਾਂਦਾ ਹੈ, ਤੇ ਮੈਂ ਕਬੀਰ ਇਸ ਸਰੀਰ ਦੇ ਮੋਹ ਤੋਂ ਉਪਰਾਮ ਹੋ ਗਿਆ ਹਾਂ ਤੇ ਮੈਂ ਸਰੀਰ ਦਾ ਮੋਹ ਛੱਡ ਦਿੱਤਾ ਹੈ। ਫਿਰ ਮਨਾ ਤੂੰ ਕਿਉਂ ਮੋਹ ਵਿੱਚ ਫਸਿਆ ਪਿਆ ਹੈ? ਕਾਹਦਾ ਇੱਥੇ ਹੰਕਾਰ ਕਰਨਾ ਹੈ, ਕਾਹਦਾ ਮਾਣ ਕਰਨਾ ਹੈ? ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾੜ। ਕਬੀਰ ਸਾਹਿਬ ਜੀ ਕਹਿੰਦੇ ਕਾਹਦਾ ਮਾਣ ਹੈ, ਇਹ ਤੇ ਚੰਮ ਦੇ ਨਾਲ ਲਪੇਟਿਆ ਹੋਇਆ ਸਰੀਰ ਹੈ, ਹੱਡੀਆਂ ਦੇ ਉੱਪਰ ਇੱਕ ਚੰਮ ਦਾ ਲਪੇਟਾ ਮਾਰਿਆ ਹੋਵੇ, ਜਿਵੇਂ ਲੱਕੜਾਂ ਦੀ ਭਰੀ ਇੱਕ ਚਾਦਰੇ ਵਿੱਚ ਬੰਨੀ ਹੁੰਦੀ ਹੈ। ਆਖੋ ਸਤਨਾਮ।
ਐਦਾਂ ਹੈ, ਇਹ ਸਰੀਰ ਦੀ ਜਵਾਨੀ, ਸੁੰਦਰਤਾ ਆਦਿਕ ਦਾ ਮਾਣ ਨਹੀਂ ਕਰਨਾ ਚਾਹੀਦਾ। ਇਹ ਹੱਡੀਆਂ ਦੀ ਮੁੱਠ ਹੈ ਜੋ ਚੰਮ ਨਾਲ ਲਪੇਟੀ ਹੋਈ ਹੈ। ਹੈਵਰ ਉੱਪਰ ਛਤਰ ਤਰ ਤੇ ਫੁਨ ਧਰਨੀ ਗਾੜ। ਇਹ ਸਰੀਰ ਦਾ ਹੰਕਾਰ ਕਰਦੇ ਉਹ ਬੰਦੇ ਵੀ ਅੰਤ ਨੂੰ ਮਿੱਟੀ ਵਿੱਚ ਜਾ ਰਲਦੇ ਹਨ। ਵਧੀਆ ਘੋੜਿਆਂ ਉੱਤੇ ਸਵਾਰ ਹੁੰਦੇ ਸਨ ਤੇ ਜੋ ਝੁਲਦੇ ਛਤਰਾਂ ਹੇਠ ਬੈਠਦੇ ਸਨ, ਇੱਕ ਦਿਨ ਮਿੱਟੀ ਵਿੱਚ ਮਿਲ ਜਾਂਦੇ ਹੈ। ਫਿਰ ਕਾਹਦਾ ਮਾਣ ਹੈ? ਐਦਾਂ ਫਿਰ ਜੀਵਨ ਬਦਲਦਾ। ਜਦੋਂ ਮਨੁੱਖ ਗੁਰਬਾਣੀ ਨੂੰ ਆਪਣੇ ਹਿਰਦੇ ਅੰਦਰ ਵਸਾਉਂਦਾ ਹੈ ਤੇ ਫਿਰ ਹੌਲਾ ਹੋ ਜਾਂਦਾ ਹੈ, ਮਾਣ ਹੰਕਾਰ ਸਭ ਦੂਰ ਹੋ ਜਾਂਦਾ ਹੈ। ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ, ਉੱਪਰ ਜਾਮੈ ਘਾਸ। ਚੇਤੇ ਰੱਖ, ਆਪਣਾ ਉੱਚਾ ਮਹਿਲ ਵੇਖ ਕੇ ਵੀ ਹੰਕਾਰ ਨਹੀਂ ਕਰ, ਕਰਨਾ ਚਾਹੀਦਾ। ਇਹ ਵੀ ਚਾਰ ਦਿਨਾਂ ਦੀ ਖੇਡ ਹੈ। ਆਜ ਕਾਲ ਭੋਇ ਲੇਟਣਾ, ਉੱਪਰ ਜਾਮੈ ਘਾਸ। ਤੇ ਮੌਤ ਆਉਣ ਤੇ ਇਸ ਮਹਿਲ ਨੂੰ ਛੱਡ ਕੇ ਅੱਜ ਨਹੀਂ ਕੱਲ ਮਿੱਟੀ ਵਿੱਚ ਰਲ ਜਾਣਾ ਹੈ ਤੇ ਸਾਡੇ ਸਰੀਰ ਉੱਤੇ ਘਾਹ ਉੱਗ ਪਏਗਾ। ਆਖੋ ਸਤਨਾਮ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ। ਅਜੋ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਏ। ਕਾਹਦਾ ਮਾਣ ਹੈ ਜੇ ਤੂੰ ਧਨਵਾਨ ਹੈ? ਗਰਬ ਨਾ ਕਰ, ਹੰਕਾਰ ਨਾ ਕਰ। ਧਨ ਪਦਾਰਥ ਦਾ ਕੀ ਮਾਣ ਹੈ? ਨਾ ਕਿਸੇ ਕੰਗਾਲ ਨੂੰ ਵੇਖ ਕੇ ਤੇ ਗਰੀਬ ਨੂੰ ਵੇਖ ਕੇ ਮਖੌਲ ਕਰ ਤੇ ਨਾ ਅਮੀਰੀ ਦਾ ਮਾਣ ਕਰ। ਰੰਕ ਨਾ ਹਸੀਐ ਕੋਏ, ਕਿਸੇ ਗਰੀਬ ਨੂੰ ਵੇਖ ਕੇ ਹੱਸਣਾ। ਬੇੜੀ ਅਜੇ ਸਮੁੰਦਰ 'ਚ ਹੈ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਬੇੜੀ ਸਮੁੰਦਰ 'ਚ ਹੈ, ਬੇੜੀ ਅਜੇ ਸਮੁੰਦਰ 'ਚ ਹੈ, ਪਤਾ ਨਹੀਂ ਕੀ ਹੋ ਜਾਣਾ ਹੈ। ਧਨ ਪਦਾਰਥ ਹੈ ਜਿਹੜਾ ਹੱਥੋਂ ਜਾਂਦਿਆਂ ਚਿਰ ਵੀ ਨਹੀਂ ਲੱਗਦਾ। ਆਖੋ ਸਤਨਾਮ। ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਇਹ ਸੋਹਣੇ ਰੰਗ ਵਾਲੇ ਸਰੀਰ ਨੂੰ ਵੇਖ ਕੇ ਕਾਹਦਾ ਹੰਕਾਰ ਕਰਦਾ? ਥੋੜਾ ਜਿਹਾ ਸਰੀਰ ਤਕੜਾ ਹੋ ਜੇ, ਥੋੜੀ ਜਿਹੀ ਸਰੀਰ 'ਚ ਜਾਨ ਆ ਜੇ, ਚੜ੍ਹਦੀ ਜਵਾਨੀ ਹੈ ਤੇ ਬੰਦਾ ਮਾਣ ਕਰਦਾ ਹੈ। ਆਜ ਕਾਲ ਤਜ ਜਾਓਗੇ, ਜਿਉ ਕੰਚਰੀ ਪੋਏ ਅੰਗ।
ਕਾਂਚਰੀ ਭਾਵ ਜਿਵੇਂ ਕੁੰਜ ਹੁੰਦੀ ਹੈ, ਸੱਪ ਦੀ ਕੁੰਜ। ਇਹ ਸਰੀਰ ਵੀ ਥੋੜੇ ਦਿਨਾਂ ਵਿੱਚ ਹੀ ਛੱਡ ਜਾਓਗੇ, ਜਿਵੇਂ ਸੱਪ ਕੁੰਜ ਲਾਹ ਦਿੰਦਾ ਹੈ, ਐਦਾਂ ਛੱਡ ਜਾਣਾ। ਇਹਦਾ ਕਾਹਦਾ ਬਾਣਾ ਹੈ, ਜਿੰਦ ਤੇ ਸਰੀਰ ਦਾ ਪੱਕਾ ਸਦਾ ਨਿਭਣ ਵਾਲਾ ਸਾਥ ਨਹੀਂ ਹੈ। ਆਖੋ ਸਤਨਾਮ। ਕਬੀਰ ਸਾਹਿਬ ਜੀ ਕਹਿੰਦੇ ਹੁਣ ਕਰਨਾ ਕੀ ਹੈ ਤੂੰ ਮਨੁੱਖਾ ਸਰੀਰ ਦੇ ਅੰਦਰ ਰਹਿ ਕੇ, ਤੂੰ ਕਰਨਾ ਕੀ ਹੈ, ਖਿਆਲ ਕਰ। ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ, ਪ੍ਰਾਣ ਜਾਏਂਗੇ ਛੂਟ। ਦੁਨੀਆ ਦੀ ਖਾਤਰ ਕੀ ਭਟਕ ਰਿਹਾ ਹੈ? ਵੇਖ, ਜਿਹੜੀ ਅਸਲੀ ਚੀਜ਼ ਲੁੱਟਣ ਵਾਲੀ ਹੈ ਨਾ, ਤੂੰ ਉਹ ਲੁੱਟਿਆ ਕਰ। ਪਰਮਾਤਮਾ ਦਾ ਨਾਮ ਦਬਾ ਦਬ ਵੰਡਿਆ ਜਾ ਰਿਹਾ ਹੈ। ਜੇ ਇਕੱਠਾ ਕਰਨਾ ਤਾਂ ਨਾਮ ਧਨ ਇਕੱਠਾ ਕਰ, ਨਹੀਂ ਤਾਂ ਫਿਰ ਪਾਛੈ ਪਛਤਾਹੋਗੇ, ਪ੍ਰਾਣ ਜਾਹੇਂਗੇ ਛੂਟ। ਜਦੋਂ ਸਰੀਰ ਵਿੱਚੋਂ ਜਿੰਦ ਨਿਕਲ ਗਈ, ਸਮਾਂ ਬੀਤ ਗਿਆ, ਫਿਰ ਤੈਨੂੰ ਅਫਸੋਸ ਕਰਨਾ ਪਏਗਾ ਕਿ ਉਹ ਮਨਾ ਸਮਾਂ ਸੀ ਜਿਹੜਾ ਉੱਤੇ ਬੀਤ ਗਿਆ। ਇਸ ਕਰਕੇ ਭਜਨ ਕਰਨਾ ਸ਼ੁਰੂ ਕਰ ਦੇ, ਸੇਵਾ ਕਰਨੀ ਸ਼ੁਰੂ ਕਰ ਦੇ, ਸਿਮਰ ਸਿਮਰਨ ਕਰਨਾ ਸ਼ੁਰੂ ਕਰ ਦੇ। ਅੱਜ ਤੋਂ ਹੀ ਆਪਣਾ ਜੀਵਨ ਬਣਾ ਲਓ ਮਨਾ। ਵੇਖ ਕਬੀਰ ਸਾਹਿਬ ਜੀ ਤੈਨੂੰ ਕੀ ਗਿਆਨ ਬਖਸ਼ਦੇ ਆ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਕਰ ਲਾਵੈ ਆਗ। ਪਾਂਚੋ ਲਰਕਾ ਜਾਰ ਕੈ, ਰਹੈ ਰਾਮ ਲਿਵ ਲਾਗ। ਕਬੀਰ ਐਸਾ ਕੋਈ ਨਾ ਜਨਮਿਓ। ਪਰ ਨਾਮ ਧਨ ਇਕੱਠਾ ਕਰਨ ਲਈ ਜ਼ਰੂਰੀ ਹੈ ਕਿ ਮਨੁੱਖ ਅਣਪਤ ਨੂੰ ਪਹਿਲਾਂ ਖਤਮ ਕਰੇ। ਹੇ ਕਬੀਰ, ਜਗਤ ਵਿੱਚ ਅਜਿਹਾ ਕੋਈ ਬਿਰਲਾ ਮਿਲਦਾ ਹੈ ਜੇ ਜੋ ਆਪਣੇ ਸਰੀਰਕ ਮੋਹ ਨੂੰ ਸਾੜ ਦਿੰਦਾ ਹੈ। ਪਾਂਚੋ ਲਰਕਾ ਜਾਰ ਕੈ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਇਆ ਦੇ ਪੰਜਾਂ ਹੀ ਪੁੱਤਰਾਂ ਨੂੰ ਸਾੜ ਕੇ ਪਰਮਾਤਮਾ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਰੱਖਦਾ ਹੈ। ਇਸ ਤਰ੍ਹਾਂ ਕਬੀਰ ਸਾਹਿਬ ਜੀ ਆਪਣੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਮਝਾਉਣਾ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।